ਕਰਮ ਵੱਡਾ ਕਿ ਹੁਕਮ ਵੱਡਾ ਹੈ? ਮੈਂ ਕਈਆਂ ਦੇ ਮਨ ਚ ਆਉਣਾ, ਜੇ ਹੁਕਮ ਹੀ ਵਰਤਦਾ ਫਿਰ ਕਰਮ ਕੀ? ਮੈਂ ਇੱਕ ਬੇਨਤੀ ਕਰਨਾ ਨਾ, ਗੁਰਪ੍ਰਸਾਦ ਦਾ ਮਤਲਬ ਪਤਾ ਕੀ ਹੈ? ਕਰਮ ਬਹੁਤ ਵੱਡਾ ਹੈ, ਕਿਉਂਕਿ ਦੱਦਾ ਦੋਸ਼ ਨਾ ਦਿਓ ਕਿਸੇ ਦੋਸ਼ ਕਰਮਾ ਆਪਣੇ ਆ। ਆਪਾਂ ਪੜ੍ਹਦੇ ਹਾਂ, ਆਪੇ ਬੀਜ ਆਪੇ ਹੀ ਖਾਓ, ਕਰਮ ਹੈ ਨਾ। ਪਰ ਇਹ ਗੱਲ ਯਾਦ ਰੱਖਿਓ ਗੁਰਸਿੱਖੋ, ਸੱਚ ਇਹ ਵੇ, ਕਰਮ ਤੋਂ ਵੱਡੀ ਕਿਰਪਾ ਹੈ, ਕਰਮ ਤੋਂ ਵੱਡੀ ਗੁਰੂ ਗ੍ਰੇਸ ਹੈ। ਜਿੱਥੇ ਗੁਰ ਪ੍ਰਸਾਦ ਆ ਜਾਏਗਾ ਉੱਥੇ ਕਰਮ ਵੀ ਸੜ ਕੇ ਰਾਖ ਹੋ ਜਾਂਦਾ ਹੈ। ਇਸੇ ਕਰਕੇ ਬਾਰਾਂ ਮਾਹ ਦੇ ਆਰੰਭ 'ਚ ਗੁਰਦੇਵ ਨੇ ਕਿਹਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਮੈਂ ਫਿਰ ਵਿਸ਼ੇ ਤੇ ਆਵਾਂ, ਹੁਕਮ ਹੈ ਕੀ? ਹੁਕਮ ਦਾ ਅਰਥ, ਅੰਗਰੇਜ਼ੀ ਦਾ ਅਰਥ ਆਰਡਰ ਹੈ ਜੀ। ਆਪਾਂ ਇਹ ਕਰਾਂਗੇ ਨਾ ਆਰਡਰ। ਨਹੀਂ ਪਿਆਰਿਓ, ਆਰਡਰ ਵਿੱਚ ਤੇ ਦੈਵੀ ਇੱਛਾ ਹੁਕਮ ਵਿੱਚ ਫਰਕ ਹੈ। ਭਾਵੇਂ ਅਰਬੀ ਦਾ ਸ਼ਬਦ ਮੈਂ ਕਿਹਾ ਵਰਤਿਆ ਹੁਕਮ, ਇਹਨੂੰ ਥੋੜਾ ਜਿਹਾ ਬੇਨਤੀ ਨੂੰ ਧਿਆਨ ਨਾਲ ਸੁਣਿਓ। ਦੁਨੀਆ ਦੇ ਬਾਦਸ਼ਾਹ ਦੇ ਹੁਕਮ ਦੀ ਤਰ੍ਹਾਂ ਇਸ ਹੁਕਮ ਦੇ ਅਰਥ ਨਹੀਂ ਕਰਨੇ। ਪਿਆਰੋ, ਥੋੜਾ ਜਿਹਾ ਆਪ ਜੀ ਟਿਕਾਅ ਬਣਾਈ ਰੱਖਿਓ, ਮਿੰਟ ਸਾਰੇ ਮੇਰੇ ਕੋਲ ਦਸ ਪੰਦਰਾਂ ਰਹਿ ਗਏ, ਮੈਂ ਚਾਰ ਪੌੜੀਆਂ ਤੱਕ ਪਹੁੰਚਣਾ। ਮੰਨ ਲਓ ਅਸੀਂ ਕਹੀਏ ਜੀ ਹੁਕਮ ਦਾ ਅਰਥ ਇਸ ਤਰ੍ਹਾਂ ਜਿਵੇਂ ਇੱਕ ਬਾਦਸ਼ਾਹ ਦਾ ਹੁਕਮ ਹੈ। ਨਾ, ਬਾਦਸ਼ਾਹ ਹੁਕਮ ਕਰਨ ਤੋਂ ਬਾਅਦ ਮਰ ਸਕਦਾ ਹੈ। ਮੰਨ ਲਓ ਇੱਕ ਨੇ ਹੁਕਮ ਕਰ ਦਿੱਤਾ, ਕਿਸੇ ਨੇ ਹੁਕਮ ਕਰ ਦਿੱਤਾ, ਬਾਦਸ਼ਾਹ ਨੇ, ਪ੍ਰੈਜ਼ੀਡੈਂਟ ਨੇ ਜਾਂ ਮੁਲਕ ਦੇ ਹਾਕਮ ਨੇ ਕਿ ਭਾਈ ਤੁਸੀਂ ਫਲਾਣੇ ਮੁਲਕ 'ਚ ਜਾ ਕੇ ਆਹ ਕੰਮ ਕਰਨਾ ਹੈ, ਮੰਨ ਲਓ ਅਟੈਕ ਹੀ ਕਰਨਾ ਹੈ। ਬਾਦਸ਼ਾਹ ਹੁਕਮ ਇੱਥੇ ਕਰ ਰਿਹਾ ਹੈ, ਪਰ ਹੁਕਮ ਦੀ ਤਾਮੀਲ ਜਿਹੜੀ ਉਸ ਮੁਲਕ 'ਚ ਹੋ ਰਹੀ ਹੈ, ਬਾਦਸ਼ਾਹ ਥੋੜਾ ਪ੍ਰੈਜ਼ੈਂਟ ਹੈ ਉੱਥੇ, ਨਹੀਂ ਨਾ। ਬਾਦਸ਼ਾਹ ਸਿਰਫ ਹੁਕਮ ਕਰ ਸਕਦਾ, ਹੁਕਮ ਤੋਂ ਵੱਖ ਰਹਿੰਦਾ ਹੈ, ਪਰ ਪਰਮਾਤਮਾ ਜਿੱਥੇ ਉਹਦਾ ਹੁਕਮ ਵਰਤਦਾ ਉੱਥੇ ਹੁਕਮੀ ਆਪ ਵਰਤਦਾ ਹੈ। ਫਿਰ ਅਰਜ ਉਹਦੇ ਹੁਕਮ ਤੋਂ ਵੱਖ ਹੁੰਦਾ ਹੀ ਨਹੀਂ। ਅੱਗੇ ਦੇਖੋ ਹੁਕਮ ਲਫ਼ਜ਼ ਚੇਂਜ ਹੋਣ ਲੱਗਾ। ਗੁਰੂ ਜੀ ਨੇ ਫਰਮਾਇਆ, ਕਿਵ ਸਚਿਆਰਾ ਹੋਈਐ ਕਿਵ ਕੂੜਾ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਕੀ ਮਹਾਰਾਜ? ਕਹਿਣ ਲੱਗੇ ਆਰਡਰ ਨਹੀਂ, ਹੁਕਮ ਉਹਦੀ ਦੈਵੀ ਇੱਛਾ ਹੈ, ਡਿਵਾਈਨ will ਕਹਿੰਦੇ ਆ ਨਾ, ਦੈਵੀ ਇੱਛਾ ਹੈ। ਕੀ ਹੁਕਮ? ਅੱਗੇ ਗੁਰੂ ਜੀ ਨੇ ਹੁਕਮ ਵਾਲੀ ਵਿਆਖਿਆ ਅਗਲੀ ਪੌੜੀ 'ਚ ਰੱਖ ਦਿੱਤੀ। ਹੁਕਮੀ ਹੋਵਣ ਆਕਾਰ, ਆਕਾਰ ਨਹੀਂ ਆਕਾਰ, ਉਹਦੇ ਹੁਕਮ 'ਚ ਢਾਂਚੇ ਬਣੇ ਆ ਜੀ, ਹਰ ਆਕਾਰ ਉਹਦੇ ਹੁਕਮ 'ਚ। ਅਸੀਂ ਹੁਕਮ ਤੋਂ ਬਿਨਾਂ ਹਾਂ ਜੀ। ਆਹ ਜਿਹੜੇ ਅਸੀਂ ਸਰੀਰ ਲੈ ਕੇ ਬੈਠੇ ਹਾਂ, ਮੇਲ ਫੀਮੇਲ, ਇਹ, ਇਹ ਇਸ ਜੀਵ ਦੇ ਵਿੱਚ ਨਾ ਜਿਹੜਾ ਸਾਡਾ ਸੈੱਲ ਸੀ, ਬਾਪ ਦਾ ਸੈੱਲ, ਇਹੋ ਜਿਹਾ ਅਣਗਿਣਤ ਆਏ, ਸਾਰਿਆਂ ਦੀ ਮੌਤ ਹੋ ਗਈ, ਤਨ ਉਹਨੂੰ ਮਿਲਿਆ ਜਿਹਦੇ ਲਈ ਰੱਬ ਨੇ ਹੁਕਮ ਲਿਖਿਆ ਹੋਇਆ ਸੀ, ਸਭ ਨੂੰ ਥੋੜਾ ਮਿਲਿਆ। ਹੁਣ ਅਗਲੀ ਬੇਨਤੀ, ਹੁਕਮੀ ਹੋਵਣ ਆਕਾਰ, ਹਰ ਢਾਂਚਾ ਜੜ ਹੋਵੇ, ਚੇਤਨ ਹੋਵੇ, ਹੁਕਮ ਚ ਬਣੇ। ਇਹ ਗੱਲ ਹੋਰ, ਇਹ ਇਹਨੂੰ ਥੋੜਾ ਧਿਆਨ ਨਾਲ ਸੁਣਿਓ ਮੈਂ, ਕਿਉਂਕਿ ਮੈਂ ਉਹ ਬਾਣੀ ਸ਼ੁਰੂ ਕੀਤੀ ਜਿਹੜੀ ਰੋਜ਼ ਪੜ੍ਹਨੇ ਆ। ਕੋਈ ਆਪਾਂ ਖੱਬੇ ਸੱਜੇ ਹੋਰ ਪਾਸੇ ਨਹੀਂ ਜਾ ਰਹੇ। ਕੋਈ ਮੰਨ ਲਓ ਆਕਾਰ ਬਣਦਾ ਹੈ, ਆ ਆ ਜਿਸ ਬਿਲਡਿੰਗ 'ਚ ਆਪਾਂ ਬੈਠੇ ਹਾਂ ਗੁਰਦੁਆਰਾ ਸਾਹਿਬ, ਪਹਿਲਾਂ ਇਹ ਮੇਰਾ ਖਿਆਲ ਗੁਰਦੁਆਰਾ ਨਹੀਂ ਸੀ ਇਸ, ਹਾਂਜੀ, ਪਰ ਜਦੋਂ ਇਹ ਬਣਿਆ ਇਹ ਲੋਟ ਸੀ। ਕਿਸੇ ਨੇ ਥਾਟ ਆਇਆ ਵੀ ਇੱਥੇ ਇਹ ਬਿਲਡਿੰਗ ਬਣ ਸਕਦੀ ਹੈ। ਉਸ ਤੋਂ ਬਾਅਦ ਨਕਸ਼ੇ ਪਾਸ ਹੋਏ, ਪਰਮਿਸ਼ਨ ਲਈ ਗਈ, ਫਿਰ ਇੰਜੀਨੀਅਰ ਆਏ, ਕਾਰੀਗਰ ਆਏ, ਕਿੰਨੇ ਬੰਦੇ ਤੇ ਮਟੀਰੀਅਲ ਆਇਆ, ਉਸ ਤੋਂ ਬਾਅਦ ਇਹ ਤਿਆਰ ਹੋਇਆ। ਰੱਬ ਨੂੰ ਸਾਜਣ ਵਾਸਤੇ ਮਟੀਰੀਅਲ ਦੀ ਕੋਈ ਲੋੜ ਨਹੀਂ। ਜਿੱਦਣ ਉਹਨੇ ਸੰਸਾਰ ਸਿਰਜਿਆ, ਸਿਰਫ ਹੁਕਮ ਦੇ ਵਿੱਚੋਂ ਸਭ ਕੁਝ ਪੈਦਾ ਹੋ ਗਿਆ। ਜਿਹਨੂੰ ਆਪ ਪੜ੍ਹਦੇ ਹੋ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਜਿਹਨੂੰ ਆਪ ਰੋਜ਼ ਆਸਾ ਕੀ ਵਾਰ ਚ ਪੜ੍ਹਦੇ ਹੋ, ਆਪੀ ਨਾ ਆਪ ਸਾਜਿਓ ਆਪੀ ਨਾ ਰਚਿਓ ਨਾਉ ਦੂਈ ਕੁਦਰਤ ਸਾਜੀਆ। ਪਿਆਰਿਓ, ਫਿਰ ਬੇਨਤੀ ਹੈ, ਹੁਕਮੀ ਹੋਵਣ ਆਕਾਰ, ਪਰ ਨਾਲ ਕਿਹਾ ਹੁਕਮ ਨਾ ਕਹਿਆ ਜਾਏ। ਹੁਕਮ ਨੂੰ ਕੋਈ ਕਹਿ ਸਕਦਾ? ਹੁਕਮੀ ਹੋਵਨ ਜੀ, ਜੀ ਦਾ ਅਰਥ ਚੇਤਨਾ। ਆ ਆ ਹੁਕਮ ਚ ਢਾਂਚਾ ਬਣ ਗਿਆ, ਇਹਦੇ ਚ ਉਹਨੇ ਚੇਤਨਾ ਨਹੀਂ ਟਿਕਾ ਦਿੱਤੀ। ਪਿਆਰਿਓ, ਚੇਤਨਾ ਤੋਂ ਬਿਨਾ ਨਾ ਪਾਪ ਹੋ ਸਕਦਾ ਨਾ ਪੁੰਨ ਹੋ ਸਕਦਾ ਹੈ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਸਰੀਰ 'ਚ ਚੇਤਨਾ, ਗੱਲ ਡੂੰਘੀ ਹੈ ਜੀ, ਸਮਝ ਬੜੀ ਛੇਤੀ ਪੈ ਜਾਏਗੀ ਕਿ ਜੀ ਉਂਝ ਅਰਥ ਕੀਤੇ ਨੇ, ਜੀ ਪੈਦਾ ਕੀਤੇ। ਇਹ ਸਰੀਰ ਵਿੱਚ ਚੇਤਨਾ ਹੈ ਤੇ ਪਾਣੀ ਦਾ ਘੁੱਟ ਅੰਦਰ ਜਾਣਾ ਹੈ। ਚੇਤਨਾ ਹੈ ਤੇ ਸ਼ਰਾਬ ਦਾ ਘੁੱਟ ਅੰਦਰ ਲੈ ਕੇ ਜਾਂਦਾ, ਪਾਪ ਬਦੀ ਤਾਂ ਚੇਤਨਾ ਕਰਕੇ ਹੈ ਨਾ। ਉਹ ਜਿਹੜੀ ਜੀ ਜੀ ਹੈ ਤੇ ਇੰਨੇ ਕਮਾਲ ਦੀ ਖੇਡ ਉਹਦੀ। ਉਹ ਦੇਖੋ ਗੁਰਮੁਖੋ, ਅਸੀਂ ਇੱਕ ਚੀਜ਼ ਫੈਕਟਰੀ 'ਚ ਬਣਾਓ, ਦੂਜੀ ਬਣਾਉਣ ਲੱਗੇ ਕਹਿੰਦੇ ਸਾਡੀ ਇਹਦੇ ਕੋਲ ਡਾਈ ਕੋਈ ਨਹੀਂ ਜੀ, ਇਹ ਡਾਈ ਤਿਆਰ ਕਰਨੀ ਪੈਣੀ। ਮੈਂ ਕਹਿੰਦਾ ਰੱਬਾ ਕੁਰਬਾਨ ਜਾਵਾਂ, ਕਿੰਨੇ ਰੋਜ਼ ਪੈਦਾ ਹੁੰਦੇ ਨੇ, ਕਿਸੇ ਦੇ ਫਿੰਗਰਪ੍ਰਿੰਟ ਦੂਜੇ ਨਾਲ ਮਿਲਦੀ ਕੋਈ ਨਹੀਂ ਪਈ, ਤੇਰੀ ਡਾਈ ਕਿਹੋ ਜਿਹੀ ਹੈ? ਰੋਜ਼ਾਨਾ ਹੈ ਤੇਰਾ। ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀ। ਅੱਗੇ ਜੀ ਹੁਕਮ ਮਿਲੇ ਵਡਿਆਈ। ਤੇਰੇ ਹੁਕਮ 'ਚ ਕਿਸੇ ਜੂਨ ਨੂੰ ਵਡਿਆਈ ਮਿਲ ਗਈ, ਕੋਈ ਜੂਨ ਟੇਢੀ ਮੇਰੀ ਬਣ ਗਈ। ਪਰ ਕੁਰਬਾਨ ਜਾਈਏ, ਕੋਈ ਜੂਨ ਉਹਨੇ ਪੈਦਾ ਕੀਤੀ ਜਿਹੜੀ ਸਭ ਤੋਂ ਵੱਧ ਜੂਨ ਸਭ ਤੋਂ ਚੰਗੀ ਕਹਿੰਦੇ ਨਾ, ਮਾਨਸ ਕੋ ਪ੍ਰਭ ਦੀ ਵਡਿਆਈ, ਜਾਂ ਕਹਿੰਦੇ ਇਸ ਧਰਤੀ ਮੈਂ ਤੇਰੀ ਸਿਕਦਾਰੀ। ਜਿੰਨਾ ਇਹ ਪਰੇਸ਼ਾਨ ਇੰਨਾ ਤਾਂ ਕੋਈ ਜੀਵ ਹੈ ਹੀ ਨਹੀਂ। ਕਦੀ ਜ਼ਹਿਰੀਲੇ ਸੱਪ ਨੇ ਕਿਹਾ ਮੈਂ ਆਤਮ ਹੱਤਿਆ ਕਰਨ ਚੱਲਿਆ? ਮਾੜੇ ਤੋਂ ਮਾੜਾ ਕੀੜਾ ਵੀ ਨਹੀਂ ਚਾਹੁੰਦਾ ਮੈਂ ਮਰਾਂ ਨਾ, ਜਿੱਥੇ ਰੱਬ ਨੇ ਰੱਖਿਆ ਠੀਕ ਹੈ। ਸਿਰਫ ਇੱਕ ਬੰਦਾ ਹੈ ਪਿਆਰਿਓ, ਚੇਤਨਾ ਬੜੀ ਦਿੱਤੀ, ਇਹ ਨਸ਼ੁਕਰਾ, ਇਹ ਤੋਂ ਵੱਧ ਕੋਈ ਨਹੀਂ। ਮੈਂ ਬਖਸ਼ ਦਿਆ ਜੇ। ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ, ਉਹਦੇ ਹੁਕਮ 'ਚ ਕਿਸੇ ਜੂਨ ਨੂੰ ਵਡਿਆਈ ਵੱਧ, ਕਿਸੇ ਨੂੰ ਘੱਟ। ਹੁਕਮੀ ਉੱਤਮ ਨੀਚ, ਇਹਨੂੰ ਬਹੁਤ ਖੁੱਲੇ ਦਿਲ ਨਾਲ ਸੁਣਿਓ। ਉਸ ਦੇ ਹੁਕਮ ਦੇ ਵਿੱਚ ਹੀ ਉੱਚੇ ਨੇ, ਉਹਦੇ ਹੁਕਮ ਦੇ ਵਿੱਚ ਹੀ ਨੀਚ ਨੇ। ਇੱਕ ਥੋੜੀ ਜਿਹੀ ਹੋਰ ਬੇਨਤੀ, ਇਹ ਸਵਾਲ ਉੱਠੇਗਾ ਜੀ, ਉੱਤਮ ਨੀਚ ਅਸੀਂ ਬਾਹਰ ਮੁਖੀ ਨਹੀਂ ਕਹਾਂਗੇ ਇੱਕੋ ਜਿਹੀ ਗੱਲ, ਅਸੀਂ ਕਹਾਂਗੇ ਨਿੰਦਕ ਤੇ ਭਗਤੀ ਵਾਲਾ ਇੱਕੋ ਜਿਹਾ ਹੋ ਸਕਦਾ? ਹਾਂ, ਬਾਣੀ ਚ ਹੈ ਜੀ, ਅਸੰਖ ਮੂਰਖ ਅੰਧ ਘੋਰ, ਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਏ ਜੋਰ। ਇਹ ਸਾਰੇ ਨੀਚ ਬਿਰਤੀ ਨੇ। ਇਸ ਤੋਂ ਪਹਿਲੀ ਪੌੜੀ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ। ਪਰ ਯਾਦ ਰੱਖਿਓ ਦੋਨਾਂ ਪੌੜਾਂ ਪੌੜੀਆਂ ਦੀ ਸਮਾਪਤੀ ਹੈ ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਭਲੀ ਕਾਰ ਅਸੰਖ ਮੂਰਖ ਅੰਧ ਘੋਰ ਭਲੀ ਕਾਰ ਹੈ ਨਹੀਂ ਪਿਆਰਿਓ। ਜਦੋਂ ਤੁਸੀਂ ਸਮੁੱਚਤਾ 'ਚ ਦੇਖੋਗੇ ਕਿਹੜਾ ਮਾੜਾ ਤੇ ਕਿਹੜਾ ਚੰਗਾ ਹੈ। ਹੁਕਮੀ ਉੱਤਮ ਨੀਚ ਹੁਕਮ ਲੇਖ ਦੁੱਖ ਸੁੱਖ ਪਾਈਐ, ਉਹਦੇ ਹੁਕਮ 'ਚ ਲਿਖੇ ਹੋਏ ਦੁੱਖ ਸੁੱਖ ਪਾ ਰਹੇ। ਤੇ ਜਿਹੜਾ ਬੰਦਾ ਹੁਕਮ ਮੰਨਣ ਲੱਗ ਪਏ ਪਿਆਰਿਓ ਯਾਦ ਰੱਖਿਓ ਉਹ ਕਦੀ ਵੀ ਚੰਗੇ ਮੰਦੇ 'ਚ ਉਲਾਮਾ ਨਹੀਂ ਦਿੰਦਾ। ਹੁਕਮੀ ਬੰਦਾ ਕਦੀ ਨਹੀਂ ਦਿੰਦਾ। ਆਪ ਆਸਾ ਇੱਕ ਵਾਰ 'ਚ ਇੱਕ ਪਾਠ ਕਰਦੇ ਹੋ, ਇਹ ਕਨੇਹੀ ਆਸ਼ਕੀ ਦੂਜੈ ਲੱਗੈ ਜਾਏ ਚੰਗਾ ਚੰਗਾ ਕਰ ਮੰਨੇ, ਜਿਹੜਾ ਅਸੀਂ ਪਾਠ ਪਾਠ ਕਰਦੇ ਹਾਂ ਉਹਦੇ ਵਿੱਚ ਮੈਂ ਸਿਰਫ ਇੱਕ ਬੇਨਤੀ ਕਰਾਂਗਾ ਕਿ ਜੇ ਚੰਗਾ ਕਰਤਾ ਗੁਰੂ ਬੜਾ ਚੰਗਾ, ਮੰਦਾ ਕਰਤਾ ਅਸੀਂ ਬਾਣੀ ਛੱਡ ਦਿੱਤੀ। ਮਹਾਰਾਜ ਕਹਿੰਦੇ ਤੂੰ ਹੁਕਮੀ ਬੰਦਾ ਨਹੀਂ, ਤੂੰ ਸਵਾਰਥੀ ਬੰਦਾ ਹੈ। ਹੁਕਮ ਮੰਨਣ ਵਾਲਾ ਕਹਿੰਦਾ ਜੋ ਕੋਈ ਤੂੰ ਕੀਤਾ ਭਲੀ ਕਾਰ ਹੈ। ਮੇਰੀ ਫਿਰ ਬੇਨਤੀ ਹੈ, ਹੁਕਮੀ ਉੱਤਮ ਨੀਚ ਹੁਕਮ ਲੇਖ ਦੁੱਖ ਸੁੱਖ ਪਾਈਐ, ਇੱਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਪਵਾਈਐ। ਇੱਕ ਹੁਕਮ ਚ ਬਖਸ਼ਾਂ ਨੇ, ਇੱਕ ਹੁਕਮ ਚ ਹੁਕਮ ਚ ਭਟਕਦੇ ਪਏ। ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਾਈਐ। ਅੱਗੇ ਗੁਰੂ ਜੀ ਕਹਿੰਦੇ ਹੁਕਮੈ ਅੰਦਰ ਸਭ ਕੋ, ਚੰਗੇ ਮੰਦੇ ਜਿਹੜੇ ਆਪਣੇ ਆਪ ਨੂੰ ਮੈਂ ਸਿੱਧੇ ਪੇਂਡੂ ਸ਼ਬਦ ਵਰਤਾਂ ਖੱਬੀ ਖਾਂ ਕਹਾਉਂਦੇ ਨਾ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਯਾਦ ਰੱਖਿਓ ਰੱਬ ਦੇ ਹੁਕਮ ਦੀ ਨਕੇਲ ਉਹਨਾਂ ਦੇ ਨੱਕ ਵਿੱਚ ਵੀ ਪਈ ਹੋਈ ਹੈ। ਕਿਹੜਾ ਹੁਕਮ ਤੋਂ ਬਾਹਰ ਹੈ ਜੀ? ਆਪਣੀ ਮਰਜ਼ੀ ਨਾਲ ਤਾਂ ਇੱਕ ਸਾਹ ਨਹੀਂ ਆਪਾਂ ਲੈ ਸਕਦੇ ਜੀ। ਮਹਾਰਾਜ ਕਹਿੰਦੇ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਧਿਆਨ ਨਾਲ ਸੁਣਿਓ, ਥੋੜਾ ਇਕਾਗਰਤਾ ਬਖਸ਼ਿਓ। ਪਹਿਲੀ ਪੌੜੀ ਸੀ ਹੁਕਮ ਰਜਾਈ ਚੱਲਣਾ, ਇਹ ਸੀ ਨਾ ਕਿ ਕੂੜਾ ਟੁੱਟੈ ਪਾਲ। ਜਿਹੜਾ ਕੂੜ ਸੀ ਉਹਨੂੰ ਨਵਾਂ ਸ਼ਬਦ ਗੁਰਦੇਵ ਨੇ ਦੇ ਦਿੱਤਾ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਜਿਹੜਾ ਕੂੜ ਸੀ ਉਹ ਈਗੋ ਹੈ, ਉਹ ਹਉਮੈ ਹੈ। ਉੱਥੇ ਕਿਹਾ ਹੁਕਮ ਰਜਾਈ ਚੱਲਣਾ, ਇੱਥੇ ਮਹਾਰਾਜ ਜੀ ਨੇ ਕਿਹਾ ਪਿਆਰਿਓ ਜਿਹੜਾ ਹੁਕਮ ਨੂੰ ਮੰਨ ਲਏਗਾ, ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਹਉਮੈ ਕੀ ਹੈ ਜੀ? ਕਿਉਂਕਿ ਇਹ ਜੇ ਕੱਲੀ ਸਿਰਫ ਚਾਰ ਪੌੜੀਆਂ ਤੇ ਆਪਾਂ ਇੱਕ ਮਹੀਨਾ ਵੀ ਕਥਾ ਕਰਦੇ ਰਹੀਆਂ, ਸਤਿਗੁਰੂ ਦੇ ਭੈ ਤੋਂ ਕਹਿਣਾ ਅੰਤ ਨਹੀਂ। ਹਉਮੈ ਕੀ ਹੈ? ਹਉਮੈ ਅਸੀਂ ਕ੍ਰੀਏਟ ਕੀਤੀ ਨਾ, ਹਉਮੈ ਪਰਮਾਤਮਾ ਦੇ ਹੁਕਮ ਚੋਂ ਨਿਕਲੀ ਹੈ। ਹਉਮੈ ਤੋਂ ਬਿਨਾਂ ਤੇ ਸੰਸਾਰ ਦਾ ਵਿਸਤਾਰ ਹੀ ਨਹੀਂ ਹੋ ਸਕਦਾ।
ਹਉਮੈ ਇਹੋ ਹੁਕਮ ਹੈ, ਪੈ ਕਿਰਤ ਫਿਰਾਏ। ਪਿਆਰਿਓ, ਸਿੱਧ ਪੁੱਛਦੇ ਆ, ਕਿਤ ਕਿਤ ਬਿਦ ਜਗ ਉਪਜੈ ਪੁਰਖਾ, ਕਿਤ ਦੁੱਖ ਬਿਨਸ ਜਾਈ। ਬਾਬਾ ਜੀ ਕਹਿੰਦਾ ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਆ ਦੁੱਖ ਪਾਈ। ਹਉਮੈ ਕੀ ਹੈ? ਹੁਣ ਇੱਕ ਸਵਾਲ ਫਿਰ ਉੱਠੇਗਾ, ਸਾਰੇ ਕਿ ਹਉਮੈ ਹਉਮੈ ਛੱਡ ਦਿਓ। ਹਉਮੈ ਅਸਲ 'ਚ ਰੱਬ ਦੀ ਉਹ ਸ਼ਕਤੀ ਹੈ ਜਿਹੜੀ ਇੱਕ ਨੂੰ ਅਨੇਕਤਾ ਵਿੱਚ ਵਿਸਤਾਰ ਕਰਦੀ ਹੈ, ਕਿਉਂਕਿ ਵਿਸਤਾਰ ਤੋਂ ਬਿਨਾਂ ਤਾਂ ਕੁਝ ਵੀ ਨਹੀਂ, ਹਉਮੈ ਤੋਂ ਬਿਨਾਂ ਤਾਂ ਹੱਥ ਵੀ ਨਹੀਂ ਹੋ ਸਕਦਾ ਜੀ। ਮੇਰੀ ਫਿਰ ਬੇਨਤੀ ਹੈ, ਮਹਾਰਾਜ ਨੇ ਕਿਹਾ ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਹੁਣ ਮਹਾਰਾਜ ਜਿਨ੍ਹਾਂ ਨੇ ਹੁਕਮ ਬੁੱਝ ਲਿਆ ਉਹਨਾਂ ਦੇ ਜੀਵਨ ਕੈਸੇ ਹੋ ਗਏ? ਮਹਾਰਾਜ ਕਹਿਣ ਲੱਗੇ ਤੀਜੀ ਪੌੜੀ ਚੱਲ, ਤੈਨੂੰ ਦੱਸਣਾ ਹੁਕਮ ਮੰਨਣ ਵਾਲਿਆਂ ਦਾ ਜੀਵਨ ਕੈਸਾ ਹੈ। ਫਿਰ ਅਰਜ ਪਹਿਲੀ ਪੌੜੀ ਹੁਕਮ ਰਜਾਈ ਚੱਲਣਾ, ਦੂਜੀ ਪੌੜੀ ਨਾਨਕ ਹੁਕਮੈ ਜੇ ਬੁੱਝੈ, ਹੁਣ ਤੀਜੀ ਪੌੜੀ ਆਈ ਪਿਆਰਿਓ, ਜਿਹੜੇ ਹੁਕਮ ਮੰਨ ਲੈਂਦੇ ਨੇ, ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਉਹਦੇ ਕੋਲ ਤਾਕਤ ਹੈ, ਪਰ ਯਾਦ ਰੱਖੋ ਤਾਕਤ ਲੈ ਕੇ ਇਹ ਨਹੀਂ ਕਹਿੰਦਾ ਮੇਰੀ ਤਾਕਤ। ਜਿਹਨੇ ਹਉਮੈ ਜਿਹਦੀ ਮਰ ਗਈ, ਉਹ ਕਹਿੰਦਾ ਤਾਕਤ ਮੇਰੇ ਕੋਲ ਜ਼ਰੂਰ ਹੈ ਪਰ ਮੇਰੀ ਨਹੀਂ, ਇਹ ਤਾਕਤ ਦੇਣ ਵਾਲਾ ਕਰਤਾ ਪੁਰਖ ਵਾਹਿਗੁਰੂ ਹੈ।